ਹੈਲੋ ਗਾਇਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਜੋ ਕਰਤਾਰਪੁਰ ਸਾਹਿਬ ਵਿਖੇ ਹੈ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਾਵਾਂ ਫੇਰੇ ਹੋਏ ਸਨ। ਆਓ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਹੈ?
ਵਾਹਿਗੁਰੂ ਜੀ, ਇਹ ਪਾਵਨ ਪਵਿੱਤਰ ਸਥਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੇਂ ਪਾਤਸ਼ਾਹ, ਤਿਲਕ ਜੰਜੂ ਦੇ ਰਾਖੇ, ਹਿੰਦ ਦੀ ਚਾਦਰ ਔਰ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਪਾਵਨ ਪਵਿੱਤਰ ਵਿਆਹ ਦੀ ਯਾਦਗਾਰ ਹੈ, ਜੋ ਕਰਤਾਰਪੁਰ ਜ਼ਿਲ੍ਹਾ ਜਲੰਧਰ ਦੇ ਮੁਹੱਲਾ ਮਾਤਾ ਗੁਜਰੀ ਜੀ, ਇਸ ਨੂੰ ਪੁਰਾਣੇ ਸਮੇਂ 'ਚ ਰਬਾਬੀਆਂ ਵਾਲੀ ਗਲੀ ਕਹਿੰਦੇ ਸਨ, ਉਹਦੇ ਵਿੱਚ ਸ਼ੋਭਿਤ ਹੈ।
ਹਾਂਜੀ। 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 ਹਾਂਜੀ ਬਾਬਾ ਜੀ।
ਤੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਛੇਵੇਂ ਪਾਤਸ਼ਾਹ ਜੀ, ਜਿਨ੍ਹਾਂ ਦਾ ਪਰਿਵਾਰ ਬੜਾ ਲੰਮਾ ਸਮਾਂ ਕਰਤਾਰਪੁਰ ਦੇ ਅੰਦਰ ਰਿਹਾ। ਤੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੇ ਦੋ ਸਾਹਿਬਜ਼ਾਦੇ ਕਰਤਾਰਪੁਰ ਵਿੱਚ ਜਿਨ੍ਹਾਂ ਦੀ ਸ਼ਾਦੀ ਹੋਈ। ਤੋ ਪਹਿਲੋਂ ਸ੍ਰੀ ਸੂਰਜਮਲ ਜੀ, ਜੋ ਗੁਰੂ ਹਰਗੋਬਿੰਦ ਜੀ ਮਹਾਰਾਜ ਸੁਪੁੱਤਰ ਸਨ, ਉਹਨਾਂ ਨੂੰ ਵਿਆਹੁਣ ਵਾਸਤੇ ਗੁਰੂ ਮਹਾਰਾਜ ਜੀ ਅੰਮ੍ਰਿਤਸਰ ਤੋਂ ਚੱਲੇ ਹਨ। ਗੁਰੂ ਕਾ ਮਹਿਲ ਗੁਰਦੁਆਰਾ ਹੈ, ਹਰਿਮੰਦਰ ਸਾਹਿਬ ਮੱਥਾ ਟੇਕ ਕੇ ਤਰਨ ਤਾਰਨ, ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਤੋਂ ਹੋ ਕੇ ਦਰਿਆ ਨੂੰ ਪਾਰ ਕਰਕੇ ਸੁਲਤਾਨਪੁਰ ਔਰ ਡੱਲੇ ਥਾਣੀ ਇੱਥੇ ਰਸਤਾ ਆਉਂਦਾ ਸੀ, ਇੱਥੇ ਪਹੁੰਚੇ। ਇੱਥੇ ਗੁਰਦੁਆਰਾ ਗੰਗਸਰ ਸਾਹਿਬ ਹੈ।
ਹਾਂਜੀ।
ਇੱਥੇ ਉਸ ਸਮੇਂ ਖੂਹ ਹੁੰਦਾ ਸੀ ਤੇ ਗੁਰਦੁਆਰਾ ਸਾਹਿਬ ਬਾਅਦ ਵਿੱਚ ਬਣਦੇ। ਖੂਹ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਗਵਾਉਣਾ ਕੀਤਾ। ਤੇ ਉਸ ਸਥਾਨ ਤੇ ਆ ਕੇ ਬਰਾਤ ਨੇ ਵਿਸ਼ਰਾਮ ਕੀਤਾ। ਤੀਸਰੇ ਦਿਨ ਬਰਾਤ ਕਰਤਾਰਪੁਰ ਪਹੁੰਚੀ ਰਸਤੇ 'ਚ ਰਹਿੰਦੇ ਹੋਏ। ਤੇ ਉੱਥੇ ਹੀ ਬਰਾਤੀਆਂ ਨੇ ਨਵੇਂ ਕੱਪੜੇ ਪਾਏ, ਸੂਰਜਮਲ ਜੀ ਨੂੰ ਸੋਹਣੇ ਸਿਹਰੇ ਲਗਾਏ ਗਏ ਔਰ ਤੇਗ ਬਹਾਦਰ ਜੀ ਨੂੰ ਵੀ ਸੋਹਣੇ ਬਸਤਰ ਪਾਏ ਗਏ, ਛੋਟੀ ਕਲਗੀ ਉਹਨਾਂ ਦੇ ਸੀਸ ਤੇ ਸ਼ੋਭਦੀ ਸੀ ਔਰ ਸੂਰਜਮਲ ਦੇ ਨਾਲ ਤੇਗ ਬਹਾਦਰ ਜੀ ਨੂੰ ਸਰਵਾਲੇ ਬਣਾਇਆ ਗਿਆ ਔਰ ਉੱਥੇ ਘੋੜੇ ਤੇ ਸੂਰਜਮਲ ਜੀ ਚੜ੍ਹੇ, ਉਹਨਾਂ ਦੇ ਪਿੱਛੇ ਸਰਵਾਲੇ ਬਣ ਕੇ ਤੇਗ ਬਹਾਦਰ ਜੀ ਬੈਠੇ ਹੋਏ ਸਨ। ਤੇ ਬਰਾਤ ਜੋ ਸੀ ਸ਼ਹਿਰ ਦੇ ਪਰਲੇ ਪਾਸੇ ਸਿੱਲੀਆਂ ਦੇ ਘਰ ਸਨ, ਪ੍ਰੇਮ ਚੰਦ ਜੀ ਸਿੱਲੀ ਜੀ, ਉਹਨਾਂ ਦੀ ਸੁਪੁੱਤਰੀ ਖੇਮ ਕੌਰ ਦੇ ਨਾਲ ਸੂਰਜਮਲ ਦੀ ਸ਼ਾਦੀ ਹੋਈ। ਤੇ ਉੱਥੇ ਵਿਆਹੁਣ ਵਾਸਤੇ ਆਏ। ਉਸ ਵੇਲੇ ਕਰਤਾਰਪੁਰ ਛੋਟਾ ਜਿਹਾ ਨਗਰ ਸੀ ਤੇ ਸਾਰੇ ਕਰਤਾਰਪੁਰ ਦੀਆਂ ਸੰਗਤਾਂ ਉੱਥੇ ਇਕੱਤਰ ਹੋਈਆਂ ਸਨ ਵਿਆਹ ਦੇ ਵਿੱਚ।
ਔਰ ਮਾਤਾਵਾਂ ਜੋ ਸਨ, ਬੀਬੀਆਂ, ਉਹ ਕੋਠਿਆਂ ਤੇ ਚੜ੍ਹੀਆਂ ਹੋਈਆਂ ਸਨ। ਪੁਰਾਣੇ ਸਮੇਂ ਦਾ ਰਿਵਾਜ ਸੀ ਜੋ।
ਹਾਂਜੀ।
ਤੇ ਬਰਾਤ ਵੇਖ ਰਹੀਆਂ ਸਨ ਤੇ ਮਾਤਾ ਗੁਜਰੀ ਦੇ ਮਾਤਾ ਜੀ ਨੇ, ਬਿਸ਼ਨ ਕੌਰ ਜੀ ਨੇ ਉਹਨਾਂ ਨੂੰ ਦੇਖਣਾ ਕੀਤਾ ਬਰਾਤ ਨੂੰ। ਉਹ ਦੇਖਿਆ ਹੈ ਕਿ ਜੋ ਸਾਹਿਬਜ਼ਾਦੇ ਸੂਰਜਮਲ ਦੇ ਪਿੱਛੇ ਗੁਰੂ ਜੀ ਦਾ ਛੋਟਾ ਸਾਹਿਬਜ਼ਾਦਾ, ਜਿਨ੍ਹਾਂ ਦੀ ਉਸ ਵੇਲੇ ਛੇ ਸਾਲ ਦੀ ਉਮਰ ਸੀ, ਤੇਗ ਬਹਾਦਰ ਜੀ ਬੈਠੇ ਹੋਏ ਹਨ। ਤੇ ਦੇਖ ਕੇ ਮਾਤਾ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਦੇ ਮਨ 'ਚ ਖਿਆਲ ਆਇਆ ਕਿ ਮਹਾਰਾਜ ਦਾ ਸਾਹਿਬਜ਼ਾਦਾ ਜੋ ਛੋਟਾ ਤੇਗ ਬਹਾਦਰ ਹੈ, ਤੇ ਸਾਡੀ ਸਪੁੱਤਰੀ ਗੁਜਰੀ ਦਾ ਹਾਣ ਪ੍ਰਵਾਨ ਹੈ, ਜੇ ਗੁਰੂ ਮਹਾਰਾਜ ਮੰਨ ਲੈਣ ਤੇ ਸਾਡੀ ਵੀ ਗੁਰੂ ਘਰ ਨਾਲ ਸੰਬੰਧ ਹੋ ਜਾਵੇ। ਤੇ ਇਸ ਤਰ੍ਹਾਂ ਉਹਨਾਂ ਨੇ ਉਸ ਵਿਆਹ ਦੇ ਅੰਦਰ ਹੀ ਪਿਤਾ ਜੀ, ਮਾਤਾ ਜੀ ਦੇ ਪਿਤਾ ਜੀ ਲਾਲ ਚੰਦ ਜੀ ਨਾਲ ਗੱਲਬਾਤ ਕੀਤੀ। ਉਹਨਾਂ ਨੇ ਪ੍ਰੇਮ ਚੰਦ ਜੀ ਦੇ ਨਾਲ ਗੱਲਬਾਤ ਕੀਤੀ ਕਿ ਤੁਹਾਡੇ ਗੁਰੂ ਮਹਾਰਾਜ ਕਰਮਾਚਾਰੀਆ ਲੜਕੀ ਵਿਆਹੀ ਹੈ, ਤੇ ਤੁਸੀਂ ਗੱਲਬਾਤ ਕਰੋ, ਸਾਡੀ ਲੜਕੀ ਦੀ ਵੀ ਸ਼ਾਦੀ ਮਹਾਰਾਜ ਦਾ ਕੋਈ ਛੇਟਾ ਛੋਟਾ ਸਾਹਿਬਜ਼ਾਦਾ ਹੈ, ਇਹਦੇ ਨਾਲ ਹੋ ਜਾਵੇ। ਤੇ ਜਿਸ ਵੇਲੇ ਪਿਤਾ ਜੀ ਨੂੰ ਪੁੱਛਿਆ ਗਿਆ, ਗੁਰੂ ਹਰਗੋਬਿੰਦ ਜੀ ਨੂੰ, ਬਾਬਾ ਗੁਰਦਿੱਤਾ ਜੀ, ਕਿਉਂਕਿ ਲੰਮਾ ਸਮਾਂ ਅੰਮ੍ਰਿਤਸਰ ਜੰਗ ਤੋਂ ਬਾਅਦ ਮਹਾਰਾਜ ਪ੍ਰਤਾ- ਪਰਿ- ਪਰਿਵਾਰ ਕਰਤਾਰਪੁਰ ਰਿਹਾ, ਤੇ ਬਾਬਾ ਗੁਰਦਿੱਤਾ ਜੀ ਇੱਥੇ ਪ੍ਰਮੁੱਖ ਸਨ, ਬਾਕੀ ਵੀ ਸਾਹਿਬਜ਼ਾਦੇ ਨਾਲ ਸਨ, ਮਾਤਾਵਾਂ ਸਨ। ਤੇ ਬਾਬਾ ਗੁਰਦਿੱਤਾ ਜੀ ਨੇ ਔਰ ਪ੍ਰੇਮ ਚੰਦ ਸਿੱਧੀ ਜੀ ਨੇ ਗੁਰੂ ਹਰਗੋਬਿੰਦ ਨੂੰ ਪੁੱਛਣਾ ਕੀਤਾ। ਮਹਾਰਾਜ ਜੀ ਕਹਿਣ ਲੱਗੇ ਕਿ ਉਹਨਾਂ ਤੋਂ ਵੱਡੇ ਅਣੀ ਰਾਏ ਜੀ ਹਨ, ਤੇ ਪਹਿਲਾਂ ਉਹਨਾਂ ਦੀ ਸ਼ਾਦੀ ਕਰਨੀ, ਪਹਿਲਾਂ ਉਹਨਾਂ ਦੀ ਸ਼ਾਦੀ ਕਰਨੀ, ਉਹਨਾਂ ਨੂੰ ਪੁੱਛਣਾ ਕਰੋ। ਤੇ ਅਣੀ ਰਾਏ ਜੀ ਜੋ ਸਨ, ਉਹ ਵਿਰਕਤ ਸਾਧੂ ਸਨ, ਹਰ ਵੇਲੇ ਸਮਾਧੀ ਅੰਦਰ ਬੈਠੇ ਰਹਿੰਦੇ ਸਨ। ਜਦੋਂ ਜਾ ਕੇ ਪੁੱਛਣਾ ਕੀਤਾ, ਉਹ ਕਹਿਣ ਲੱਗੇ, ਨਹੀਂ, ਅਸੀਂ ਸ਼ਾਦੀ ਨਹੀਂ ਕਰਾਉਣੀ, ਅਸੀਂ ਤਾਂ ਭਗਤੀ ਬੰਦਗੀ ਕਰਨ ਆਏ ਹਾਂ। ਤਾਂ ਪਿਤਾ ਜੀ ਨੇ ਕਿਹਾ, ਤੇਗ ਬਹਾਦਰ ਜੀ ਨੂੰ ਪੁੱਛਣਾ ਕਰੋ। ਤਾਂ ਤੇਗ ਬਹਾਦਰ ਜੀ ਮਹਾਰਾਜ ਬਚਪਨ ਤੋਂ ਹੀ ਜੋ ਪਿਤਾ ਜੀ ਜਿਸ ਤਰ੍ਹਾਂ ਹੁਕਮ ਕਰਦੇ ਸਨ, ਕਦੇ ਉਹਨਾਂ ਨੇ ਅੱਗੋਂ ਨਾ ਨੁੱਕਰ ਨਹੀਂ ਕੀਤੀ, ਉਸੇ ਤਰ੍ਹਾਂ ਮੰਨਦੇ ਸੀ। ਤੇ ਜਾ ਕੇ ਕਹਿਣਾ ਕੀਤਾ ਕਿ ਪਿਤਾ ਜੀ ਨੇ ਕਿਹਾ ਹੈ ਤੁਹਾਡੀ ਕੜਮਾਈ ਕਰ ਦਈਏ। ਤਾਂ ਕਹਿਣ ਲੱਗੇ, ਜਿਵੇਂ ਪਿਤਾ ਜੀ ਦਾ ਹੁਕਮ ਹੈ, ਚੰਗੀ ਗੱਲ ਹੈ, ਪਿਤਾ ਜੀ ਜੋ ਕਰ ਰਹੇ ਸਾਡੇ ਭਲੇ ਵਾਸਤੇ ਕਰ ਰਹੇ ਹਨ। ਤੇ ਉਸੇ ਵਿਆਹ ਦੇ ਅੰਦਰ ਜੋ ਪੀੜ੍ਹੀ ਮੰਗਾਈ, ਉੱਥੇ ਬਿਠਾ ਕੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ, ਫਿਰ ਉਹ ਤੱਕ ਗੁਰੂ ਨਹੀਂ ਸਨ, ਮਹਾਰਾਜ ਦੇ ਸਾਹਿਬਜ਼ਾਦੇ ਸਨ, ਉਹਦੇ ਤੇ ਬਿਠਾ ਕੇ ਉਹਨਾਂ ਨੂੰ ਛੁਹਾਰਾ ਲਾਉਣਾ ਕੀਤਾ ਔਰ ਪੱਕ ਠੱਕ ਹੋ ਗਿਆ ਕਿ ਤੇਗ ਬਹਾਦਰ ਜੀ ਦੀ ਕੜਮਾਈ ਜੋ ਹੈ ਲਾਲ ਚੰਦ ਦੀ ਪੁੱਤਰੀ ਗੁਜਰੀ ਨਾਲ ਹੋ ਗਈ ਹੈ, ਇਹਨਾਂ ਦੀ ਸ਼ਾਦੀ ਹੋਵੇਗੀ। ਉਸ ਵਿਆਹ ਤੋਂ ਬਾਅਦ ਬਰਾਤ ਜੋ ਸੀ ਵਾਪਸ ਅੰਮ੍ਰਿਤਸਰ ਚਲੀ ਗਈ। ਪੰਜ ਸਾਲ ਬਾਅਦ ਫਿਰ ਮਹਾਰਾਜ ਜੀ ਕਰਤਾਰਪੁਰ ਆਏ। ਉਹ ਥੰਮ ਸਾਹਿਬ ਵਿਖੇ ਜੋ ਦੀਵਾਨਖਾਨਾ ਸੀ, ਇਹਨੂੰ ਉਸ ਵੇਲੇ ਦੀਵਾਨਖਾਨਾ ਹੀ ਕਿਹਾ ਜਾਂਦਾ ਸੀ, ਧਰਮਸ਼ਾਲਾ ਕਿਹਾ ਜਾਂਦਾ ਸੀ।
ਹਾਂਜੀ।
ਉੱਥੇ ਦੀਵਾਨ ਸਜਿਆ ਸੀ, ਸਾਰੀ ਸੰਗਤ ਮਹਾਰਾਜ ਦੇ ਦਰਸ਼ਨ ਕਰਨ ਆਈ ਕਰਤਾਰਪੁਰ ਦੀ। ਪਿਤਾ ਲਾਲ ਚੰਦ ਜੀ, ਮਾਤਾ ਬਿਸ਼ਨ ਕੌਰ ਵੀ ਗਏ, ਜਾ ਕੇ ਬੇਨਤੀ ਕਰਨੀ ਕੀਤੀ ਕਿ ਮਹਾਰਾਜ ਜੀ, ਸਾਡੀ ਸੁਪੁੱਤਰੀ ਜੋ ਹੈ ਜਵਾਨ ਹੋ ਗਈ ਹੈ, ਤਾਂ ਸਾਨੂੰ ਹਰ ਵੇਲੇ ਬੜਾ ਫਿਕਰ ਰਹਿੰਦਾ ਹੈ। ਤਾਂ ਮਹਾਰਾਜ ਕਹਿੰਦੇ ਫਿਕਰ ਦੀ ਕੋਈ ਗੱਲ ਨਹੀਂ ਹੈ, ਤੁਸੀਂ ਦਿਨ ਪੱਕਾ ਕਰੋ ਤਾਂ ਆਪਾਂ ਵਿਆਹ ਕਰ ਲੈਂਦੇ ਹਾਂ। ਤੇ ਇਸ ਤਰ੍ਹਾਂ ਦਿਨ ਪੱਕਾ ਕੀਤਾ ਤੇ ਪੰਦਰਾਂ ਅੱਸੂ ਦਾ ਦਿਨ ਗਿਆਨੀ ਗਿਆਨ ਸਿੰਘ ਨੇ ਲਿਖਣਾ ਕੀਤਾ ਹੈ। ਪੰਦਰਾਂ ਅੱਸੂ ਔਰ ਅੰਗਰੇਜ਼ੀ ਜੋ ਸੰਨ ਸੀ ਉਹ ਸੋਲਾਂ ਸੌ ਬੱਤੀ। ਤੇ ਉਸ ਦਿਨ ਦਾ ਵਿਆਹ ਪੱਕਾ ਹੋਇਆ ਹੈ। ਬਾਕੀ ਕਈ ਇਤਿਹਾਸਕਾਰਾਂ ਦਾ ਤਰੀਕਾ ਵੱਖ ਵੱਖ ਵੀ ਦਿੱਤੇ ਜਾਣ, ਪਰ ਪੰਦਰਾਂ ਅੱਸੂ ਸਹੀ ਮੰਨੀ ਜਾਂਦੀ ਹੈ। ਉਸ ਦਿਨ ਤੇ ਨਿਸ਼ਚਿਤ ਦਿਨ ਤੇ ਪੁਰਾਣੇ ਗੁਰੂਆਂ ਦੇ ਸਾਹਿਬਜ਼ਾਦੇ ਚੱਲ ਕੇ ਵੱਖ ਵੱਖ ਨਗਰਾਂ ਤੋਂ ਆਏ, ਗੁਰੂ ਮਹਾਰਾਜ ਦੇ ਰਿਸ਼ਤੇਦਾਰ ਸਾਰੇ ਇਕੱਠੇ ਹੋਏ। ਮਹਾਰਾਜ ਦੀ ਸੁਪੁੱਤਰੀ ਬੀਬੀ ਵੀਰੋ ਜੀ ਮਾਲਵੇ ਤੋਂ ਆਪਣੇ ਪੁੱਤਰਾਂ ਨਾਲ ਚੱਲ ਕੇ ਆਈ। ਔਰ ਨਿਸ਼ਚਿਤ ਦਿਨ ਤੇ ਬਰਾਤ ਕਿਲ੍ਹੇ ਚੋਂ ਚੱਲੀ ਹੈ। ਉੱਥੇ ਅੱਜ ਵੀ ਸੋਢੀਆਂ ਦੀ ਰਿਹਾਇਸ਼ ਹੈ। ਇਸੇ ਸਥਾਨ ਤੇ ਗੁਰੂ ਅਰਜਨ ਦੇਵ ਜੀ ਦੀ ਮਹਾਰਾਜ ਦੀ ਰਿਹਾਇਸ਼ ਸੀ, ਗੁਰੂ ਹਰਗੋਬਿੰਦ ਜੀ ਦੀ ਹੋਰ ਪਰਿਵਾਰ ਦੀ, ਔਰ ਬਾਬਾ ਗੁਰਦਿੱਤਾ ਜੀ ਦੇ ਵੰਸ਼ ਜੀ ਅੱਗੇ ਤੋਂ ਅੱਗੇ ਜੋ ਧੀਰਮਲ ਸੋਢੀ ਅਖਵਾਉਂਦੇ ਹਨ, ਉਹ ਰਹਿੰਦੇ ਹਨ। ਤੇ ਉੱਥੋਂ ਕਿਲ੍ਹੇ ਚੋਂ ਬਰਾਤ ਚੱਲੀ ਹੈ ਬਾਜ਼ਾਰ ਵਿੱਚ ਦੀ ਹੋ ਕੇ, ਜਿੱਧਰ ਚੁਬੱਚਾ ਸਾਹਿਬ ਬ- ਬ- ਗੁਰਦੁਆਰਾ ਬਣਿਆ ਹੁਣ, ਇਹਨੂੰ ਪੱਕਾ ਬਾਗ ਦੇ ਬਾਗ ਥਾਣੀ ਹੋ ਕੇ ਤੇ ਦਿਆਲਪੁਰ ਦਰਵਾਜ਼ੇ ਤੋਂ ਰਬਾਬੀਆਂ ਦੀ ਗਲੀ ਵਿੱਚ ਦੀ ਬਰਾਤ ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚਣੀ ਕੀਤੀ। ਤੋਂ ਮਿਲਣੀ ਹੋਈ ਹੈ। ਮਿਲਣੀ ਸਮੇਂ ਪਿਤਾ ਲਾਲ ਚੰਦ ਜੀ ਗੁਰੂ ਹਰਗੋਬਿੰਦ ਜੀ ਮਹਾਰਾਜ ਚਰਨਾਂ ਤੇ ਡਿੱਗਣ ਲੱਗੇ ਹਨ। ਤੇ ਮਹਾਰਾਜ ਨੇ ਉਹਨਾਂ ਨੂੰ ਕਲਾਵੇ ਵਿੱਚ ਲੈ ਲਿਆ ਤੇ ਮਿਲਣੀ ਕਰਨੀ ਕੀਤੀ। ਤਿੰਨ ਦਿਨ ਬਰਾਤ ਇਸ ਸਥਾਨ ਤੇ ਰਹੀ। ਤੀਸਰੇ ਦਿਨ ਅੰਮ੍ਰਿਤ ਵੇਲੇ ਬਾਬਾ ਬੁੱਢਾ ਜੀ ਦੇ ਪੋਤਰੇ ਪੜਪੋਤਰੇ ਬਾਬਾ ਭਾਨਾ ਜੀ ਨੇ ਮਹਾਰਾਜ ਦੇ ਆਨੰਦ ਕਾਰਜ ਕਰਨੇ ਕੀਤੇ। ਔਰ ਆਨੰਦ ਕਾਰਜ ਤੋਂ ਉਪਰੰਤ ਬਰਾਤ ਜਿਹੜੀ ਸੀ ਤੀਸਰੇ ਦਿਨ ਫਿਰ ਵਾਪਸ ਫਿਰ ਉੱਥੇ ਗੁਰੂ ਕੇ ਮਹਿਲ ਜੋ ਸਨ ਕਿਲ੍ਹੇ ਦੇ ਅੰਦਰ ਥੰਮ ਸਾਹਿਬ ਦੇ ਕੋਲ, ਉੱਥੇ ਵਾਪਸ ਚੱਲੀ ਹੈ। ਤੇ ਅੰਤਿਮ ਸਮੇਂ ਜਦੋਂ ਬਰਾਤ ਤੁਰਨ ਲੱਗੀ ਤੇ ਪਿਤਾ ਲਾਲ ਚੰਦ ਜੀ ਮਹਾਰਾਜ ਦੇ ਚਰਨਾਂ ਤੇ ਮੱਥਾ ਟੇਕਣਾ ਕੀਤਾ ਤੇ ਕਹਿਣਾ ਕੀਤਾ ਕਿ ਮਹਾਰਾਜ ਜੀ, ਅਸੀਂ ਗਰੀਬ ਸੀ, ਸਾਡੇ ਕੋਲ ਬਹੁਤੀ ਸੇਵਾ ਨਹੀਂ ਹੋ ਸਕੀ ਬਰਾਤ ਦੀ। ਤੇ ਸਤਿਗੁਰੂ ਜੀ ਨੇ ਜੱਫੀ ਵਿੱਚ ਲੈ ਲਿਆ, ਕਹਿਣਾ ਕੀਤਾ ਕਿ ਭਾਈ, ਜਿਹਨੇ ਧੀ ਅਰਪਣ ਕਰ ਦਿੱਤੀ, ਉਹਨੇ ਪਿੱਛੇ ਹੋਰ ਕੀ ਰੱਖਿਆ? ਸਭ ਤੋਂ ਵੱਡਾ ਦਾਨੀ ਲਾਲ ਚੰਦ ਤੂੰ ਹੀ ਹੈ। ਧੀ ਵਾਲਾ ਜੋ ਹੈ ਸਭ ਤੋਂ ਵੱਡਾ ਦਾਨੀ ਹੁੰਦਾ ਹੈ। ਤੇ ਇਸ ਤਰ੍ਹਾਂ ਅੱਜ ਦੇ ਸਮਾਜ ਵਿੱਚ ਵੀ ਗੁਰੂ ਮਹਾਰਾਜ ਦਾ ਇਹ ਵੱਡਾ ਸੰਦੇਸ਼ ਹੈ ਕਿ ਅਸੀਂ ਉਸ ਨੂੰ ਮੰਨੀਏ ਤੇ ਜਿੰਨੇ ਵੀ ਇਹ ਲੜਾਈਆਂ, ਫਸਾਦ, ਇਹ ਦਾਜ ਦਹੇਜ ਦੇ ਮਸਲੇ ਖੜ੍ਹੇ ਹੁੰਦੇ ਹਨ, ਇਹ ਸਾਰੇ ਮੁੱਕ ਜਾਂਦੇ ਹਨ। ਗੁਰੂ ਜੀ ਦੀ ਸਿੱਖਿਆ ਹੈ ਸਾਡੇ ਵਾਸਤੇ। ਇਹਨੂੰ ਭਾਈ ਸੰਤੋਖ ਸਿੰਘ ਨੇ ਅਰਪਣ ਕੀਤਾ ਮਹਾਰਾਜ ਦੇ, ਅੰਕਿਤ ਕਰਨਾ ਕੀਤਾ ਸੂਰਜ ਪ੍ਰਕਾਸ਼ ਦੇ ਅੰਦਰ ਗੁਰੂ ਹਰਗੋਬਿੰਦ ਦੇ ਬਚਨਾਂ ਨੂੰ ਕਿ ਤਨ ਜਾ ਅਰਪਣ ਕੀਨੋ ਤਿਨ ਪਾਸੇ ਕਿਆ ਰੱਖ ਲੀਨੋ। ਭਾਵ ਕਿ ਜਿਹਨੇ ਧੀ ਅਰਪਣ ਕਰ ਦਿੱਤੀ, ਉਹਨੇ ਪਿੱਛੇ ਹੋਰ ਕੀ ਰੱਖਿਆ? ਇਸ ਤੋਂ ਵੱਡਾ ਹੋਰ ਕੀ ਦਾਨ ਹੋ ਸਕਦਾ ਹੈ? ਇਸ ਤਰ੍ਹਾਂ ਇਸ ਸਥਾਨ ਦੇ ਉੱਤੇ ਜਿੱਥੇ ਪਿਤਾ ਲਾਲ ਚੰਦ ਜੀ ਔਰ ਮਾਤਾ ਬਿਸ਼ਨ ਕੌਰ ਜੀ ਦਾ ਘਰ ਸੀ, ਤੇ ਇਸ ਸਥਾਨ ਤੇ ਮਹਾਰਾਜ ਜੀ ਦਾ ਆਨੰਦ ਕਾਰਜ ਹੋਇਆ। ਤੇ ਇਸ ਸਥਾਨ ਦਾ ਨਾਮ ਜੋ ਹੈ ਗੁਰਦੁਆਰਾ ਨਿਵਾਸ ਤੇ ਵਿਆਹ ਸਥਾਨ ਹੈ। ਉਸ ਦੀ ਸੇਵਾ ਸੰਤ ਬਾਬਾ ਉੱਤਮ ਸਿੰਘ ਜੀ ਖਡੂਰ ਸਾਹਿਬ ਵੱਲੋਂ ਉੱਨੀ ਸੌ ਸਤੱਤਰ ਵਿੱਚ ਆਰੰਭ ਕੀਤੀ ਗਈ ਸੀ, ਜੋ ਹਾਲੇ ਤੱਕ ਵੀ ਨਿਰੰਤਰ ਸੇਵਾ ਚੱਲ ਰਹੀ ਹੈ, ਕਿਉਂਕਿ ਜਗ੍ਹਾ ਦੀ ਕਾਫੀ ਘਾਟ ਸ਼ਹਿਰ ਦੇ ਅੰਦਰ ਹੋਣ ਕਰਕੇ ਤੇ ਹੌਲੀ ਹੌਲੀ ਜਿਸ ਤਰ੍ਹਾਂ ਜਿਸ ਤਰ੍ਹਾਂ ਜਗ੍ਹਾ ਮਿਲਦੀ ਜਾਂਦੀ ਹੈ, ਥਾਂ ਮਿਲਦੇ ਜਾਂਦੇ ਹਨ, ਤੋਂ ਅੱਗੇ ਤੋਂ ਅੱਗੇ ਜਗ੍ਹਾ ਦਾ ਵਿਕਾਸ ਹੋ ਰਿਹਾ ਹੈ। ਇੱਧਰ ਪਾਰਕ ਬਣਿਆ ਹੈ, ਦੂਸਰੇ ਪਾਸੇ ਲੰਗਰ ਹਾਲ ਬਣਨ ਵਾਸਤੇ ਥਾਂ ਖਰੀਦੀ ਜਾ ਰਹੀ ਹੈ। ਆ ਪਿਛਲੇ ਸਮੇਂ 'ਚ ਬਾਬਾ ਜੀ ਵੱਲੋਂ ਇਹ ਲਾਗੇ ਹੋਰ ਥਾਂ ਖਰੀਦਿਆ ਗਿਆ ਲੰਗਰ ਵਾਸਤੇ, ਤੇ ਫਿਰ ਲੰਗਰ ਸਾਹਿਬ ਦੀ ਬਿਲਡਿੰਗ ਬਣੇਗੀ। ਤੇ ਇਸ ਤਰ੍ਹਾਂ ਹਰ ਸਾਲ ਮਾਤਾ ਗੁਜਰੀ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਵਿਆਹ ਪੁਰਬ, ਆਨੰਦ ਕਾਰਜ ਪੁਰਬ ਜੋ ਹੈ, ਸਾਰੀਆਂ ਸੰਗਤਾਂ ਵੱਲੋਂ ਵੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਹਨ। ਉਸ ਤੋਂ ਉਪਰੰਤ ਸ੍ਰੀ ਗੁਰੂ ਅਰਜਨ ਦੇਵ ਜੀ ਪਬਲਿਕ ਸਕੂਲ ਵਿਖੇ ਦੀਵਾਨ ਸਾਹਿਬ, ਜਿੱਥੇ ਸੰਗਤਾਂ ਬਹੁਤ ਵੱਡੀ ਗਿਣਤੀ ਪਹੁੰਚਦੀਆਂ ਹਨ। ਬਾਬਾ ਬਕਾਲਾ ਸਾਹਿਬ ਤੱਕ ਨਗਰ ਕੀਰਤਨ, ਬਹੁਤ ਵੱਡੀ ਗਿਣਤੀ ਸੰਗਤਾਂ ਆਉਂਦੀਆਂ ਨਗਰ ਕੀਰਤਨ ਦੇ ਰੂਪ ਵਿੱਚ, ਬਰਾਤ ਦੇ ਰੂਪ ਵਿੱਚ ਪਹੁੰਚਦਾ ਹੈ। ਤੋ ਇਸ ਸਾਲ ਜੋ ਹੈ, ਜੋ ਵਿਆਹ ਪੁਰਬ ਹੈ, ਛੇ ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ। ਚਾਰ ਤਰੀਕ ਨੂੰ ਅਖੰਡ ਪਾਠ ਆਰੰਭ ਹੋਣੇ ਹਨ ਗੁਰਦੁਆਰਾ ਨਿਵਾਸ ਤੇ ਵਿਆਹ ਸਥਾਨ ਵਿਖੇ, ਔਰ ਚਾਰ ਤਰੀਕ ਨੂੰ ਨਗਰ ਕੀਰਤਨ ਜੋ ਵੱਖ-ਵੱਖ ਨਗਰਾਂ ਦੀ ਪਰਿਕਰਮਾ ਕਰਦਾ। ਇਸ ਸਾਲ ਨਗਰ ਕੀਰਤਨ ਇੱਥੋਂ ਚੱਲ ਕੇ ਰਾਮਗੜ੍ਹ, ਲਿੱਟਾਂ ਔਰ ਮਾਨਾ ਤਲਵੰਡੀ, ਇੱਧਰ ਧੀਰਪੁਰ, ਮੱਲੀਆਂ, ਮਦਾਰਾ, ਹਮੀਰਾ, ਦਿਆਲਪੁਰ ਇਸ ਪਾਸੇ ਵੀ ਜਾਵੇਗਾ। ਤੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚ ਕੇ ਪ੍ਰਬੰਧਕਾਂ ਨੂੰ ਸਹਿਯੋਗ ਦੇ ਕੇ ਆਪਣਾ ਜੀਵਨ ਸਫਲਾ ਕਰੋ ਜੀ। ਔਰ ਇਸ ਸਥਾਨ ਦੀ ਸੇਵਾ ਸੰਤ ਬਾਬਾ ਸੇਵਾ ਸਿੰਘ ਜੀ ਪਦਮ ਸ੍ਰੀ ਖਡੂਰ ਸਾਹਿਬ ਵਾਲੇ ਕਰਵਾ ਰਹੇ ਹਨ। ਉਹਨਾਂ ਨੂੰ ਸੰਗਤਾਂ ਸਹਿਯੋਗ ਦਿਓ, ਵੱਧ ਤੋਂ ਵੱਧ ਸਹਿਯੋਗ ਦੇ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਇਸ, ਤੁਸੀਂ ਬਾਬਾ ਜੀ ਤੋਂ ਇਤਿਹਾਸ ਸਰਵਣ ਕਰ ਲਿਆ ਹੋਵੇਗਾ। ਜਾਂ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ ਹੈ, ਮਾਫ ਕਰਿਓ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।